ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਆ ਗਿਆ, ਉਹਦੇ ਆਵਾਜ਼ਾਂ ਮਾਰਨ ਡੈ ਪਈਆਂ। ਹੈਂ ਮਣੋ, ਵੇਲਾ ਮਣੋ, ਓ ਮਣੋ, ਆ ਰਾਣੋ। ਹੂੰ ਦੁੱਧ ਪੀਣਾ ਆ ਗਿਆ ਵਾ, ਪਿਆਉਣਾ ਤੁਹਾਨੂੰ ਤਿੰਨਾਂ ਨੂੰ। ਇਹ ਲੱਗੀ ਇਹਨਾਂ ਨੂੰ ਦੁੱਧ ਹੀ ਪਿਆਉਣਾ ਆਣ ਕੇ। ਇਹਨਾਂ ਨੂੰ ਇਹ ਆ ਵੀ ਬਸ ਆ ਗਿਆ, ਦੁੱਧ ਪਿਆਊਗਾ ਸਾਨੂੰ। ਇਹਨਾਂ ਨੂੰ ਮੈਂ ਲੀਟਰ ਲੀਟਰ ਦੁੱਧ ਪਿਆਉਣਾ। ਲੀਟਰ ਤੂੰ ਪੀ ਲਿਆ, ਆ ਜਾ। ਉਹ ਵੱਛੀ ਨੂੰ ਅੱਧਾ ਲੀਟਰ ਪਿਆ ਦੇਣਾ।
कटर नानलो कहाँ? हाँ, ओहिने ने दै छै दूध।
ਹੂੰ ਹੂੰ ਕੀ ਇਹਨਾਂ ਨੂੰ ਦੁੱਧ ਹੀ ਪਿਆਈਦਾ ਸਵੇਰੇ ਆਣ ਕੇ ਬਸ, ਤੇ ਇੰਨੇ ਨਾਲ ਹੀ ਇਹਨਾਂ ਨੂੰ ਪਤਾ ਲੱਗ ਜਾਂਦਾ, ਦੂਰੋਂ ਆਵਾਜ਼ਾਂ ਮਾਰਦੀਆਂ ਕੀ ਆ ਜਾ, ਚੱਲ ਹੁਣ ਬਸ ਸਹੀ ਦਾ ਰਹਿ ਗਿਆ। ਇਹ ਤਜਰਬਾ ਹੀ ਆ, ਸਾਰੀਆਂ ਫੀਡਾਂ ਨੂੰ ਪਰੇ ਦੁੱਧ ਜ਼ਰੂਰ ਯਾਰ ਪਿਆਇਆ ਕਰੋ ਵਿਚਾਰਿਆਂ ਨੂੰ।
द्वार लग बैठे जाओ।
ਹੂੰ, ਕਿੱਦਾਂ? ਸ਼ੈੱਡ ਦੇ ਵਿੱਚ ਤੇ ਹੁਣ ਚੱਲਦੇ ਆ ਮਸ਼ੀਨ ਵੇਨੇ ਕਿੰਨੀ ਕੁ ਮੁੰਡਿਆਂ ਨੇ ਰਿਪੇਅਰ ਕਰਤੀ ਹੈ। ਓ ਨਾ ਵੀਰੋ, ਇੱਥੇ ਬੰਦੇ ਰਾਤ ਨੂੰ ਰਹਿੰਦੇ, ਠੰਡ ਉੱਥੇ ਕੰਬਲ ਮੰਗਾ ਨਾ। ਇੱਥੇ ਬੰਦੇ ਜਿਹੜੇ ਇੱਥੇ ਰਹਿੰਦੇ ਉਹ ਕੀ ਕਰਦੇ ਫੜ ਕੇ? ਤੂੰ ਰਹਿਣ ਦੇ ਭਰਾਵਾ, ਉੱਥੇ ਹੈਗੇ ਆ। ਨਹੀਂ ਨਹੀਂ, ਕੋਈ ਨਹੀਂ, ਏਦਾਂ ਨਹੀਂ ਆ।
ਬਾਬਾ ਜੀ ਫੇਰ ਦੇਖਦਾ ਯਾਰ।
ਕਿੰਨਾ ਕ ਹੈ ਇਹ ਕੱਢਣੀ ਆ ਚੱਕ ਆਵੇ, ਇਹਦੇ ਵਿੱਚ ਸਿੰਮਾਂ ਪੈਣੀਆਂ ਤੇ ਲਿਆਈਏ ਸਿੰਮਾਂ।
ਮੰਗਾਈਆਂ ਉਦਾਂ ਵੀ ਆਪਣੇ।
ਬਸ ਠੀਕ ਆ ਫਿਰ, ਇਹ ਤੇ ਜ਼ਰੂਰ ਪਾਉਣੀਆਂ, ਨਹੀਂ ਤੇ ਇਹਨੇ ਫੜਾਪ ਫੜਾਪ ਵੱਜੀ ਜਾ ਕਰਨਾ। ਤੇ ਕੱਢਤਾ ਥ੍ਰੈਸ਼ਰ ਬਾਹਰ? ਥ੍ਰੈਸ਼ਰ ਦੀਆਂ ਕਿੱਥੇ ਆ ਫੱਟੀਆਂ ਵੇਖੀਏ।
ਹੈਂ?
ਥ੍ਰੈਸ਼ਰ ਦੂਜਾ ਲਿਆਉਣਾ, ਫੱਟੀਆਂ ਉਹ ਲਵਾਉਣਾ ਕਿ ਨਹੀਂ ਬਾਰਾਂ ਹੀ ਆ। ਫਿਰ ਅੱਜ ਮੈਂ ਜਾਣਾ, ਲੈ ਜਾਂਦਾ ਉਹਨੂੰ, ਲੱਦ ਲਿਆ ਲੱਦ ਲੈਂਦੇ।
ਆਵੇ ਆਉਂਦਾ ਫਿਰ ਲੈ ਜਾਂਦੇ ਦੂਜੀਆਂ।
ਇਹਨੂੰ ਹੁਣ ਧੋ ਕੇ ਨਾ ਥ੍ਰੈਸ਼ਰ ਨੂੰ ਤੇ ਆ ਬਾਸਕਟ ਨੂੰ
ਸਾਰਾ ਕੁਝ ਉਹ ਸੀਪਾ ਸੂਪਾ ਨਾ ਕੱਢਦੀ ਬਾਹਰ ਤੇ ਚੈਨਾ ਚੈਨਾ ਵੀ ਚੈਨਾ ਵੀ ਕੱਢਦੀ ਹੈ ਨਾ।
ਆ ਸਾਰਾ ਕੁਝ ਕੱਢ ਦੋ। ਕੱਢ ਕੇ ਤੇ ਫਿਰ ਪਾ ਲਾਂ, ਕੋਈ ਨਹੀਂ, ਨਾਲੇ ਫੱਟੀਆਂ ਫੁੱਟੀਆਂ ਸਾਰੀਆਂ ਦਿਖ ਜਾਣਗੀਆਂ ਕਿੱਦਾਂ ਵੀ। ਹੁਣ ਨਾ ਘਾਲੋ ਕਰਿਓ ਕਿਸੇ ਵੀ ਚੀਜ਼ ਦੀ, ਇਸ ਟਾਈਮ ਨਹੀਂ ਘਾਲੋ ਕਰੀ ਹੁੰਦੀ ਕਿਸੇ ਟੀਮ ਚੀਜ਼।
ਹੈਂ? ਨਹੀਂ ਨਹੀਂ, ਸਾਰਾ ਕੁਝ ਹੀ
ਹੁਣ ਆਪਣੇ ਕੋਲ ਟਾਈਮ ਫ੍ਰੀ ਵਾਧੂ, ਜਿੰਨੀ ਮਰਜ਼ੀ ਰੀਝ ਨਾ ਕਰ।
ਜਿਹਨੂੰ ਗਰੀਬ ਗਈ ਠੀਕ ਨਹੀਂ ਤੇ ਉਹਨੂੰ ਪੱਟ ਲੈਣਾ।
ਆਹੋ, ਤੇ ਹੁਣ ਅੱਜ ਆਪਾਂ ਵੀਰ ਦਾ ਸਮਾਨ ਵੀ ਲਿਆ ਕੇ ਦੇਣਾ ਉਹਨੂੰ। ਹੂੰ, ਕਿੰਨਵੀਂ ਪੜ੍ਹਦਾ? ਕਿਤਨੀ ਜਮਾਤ ਮੇਂ ਪੜ੍ਹਤਾ ਹੈ? ਅੱਛਾ, ਆ ਮੁੰਡਿਆਂ ਵਾਲੀਬਾਲ ਦਾ ਨੈਟ ਗੜਤਾ ਵਾ ਤੇ ਜਿੱਦਣ ਟਰਾਲੇ ਆਇਆ ਕਰਨੇ ਉਦਣ ਖੋਲਣਾ ਪਿਆ ਕਰਨਾ।
ਮੈਂ ਦੱਸਿਆ ਉਹਨਾਂ ਨੂੰ ਐ ਕੋਈ ਨਹੀਂ, ਇੱਕ ਖੋਲ ਕੇ ਰੱਖ ਲਿਆ ਕਰਾਂਗੇ ਹੁਣ ਤੇ।
ਹੁਣ ਇੱਥੇ ਵਾਲੀਬਾਲ ਦਾ ਮੈਚ ਵੀ ਲੱਗਿਆ ਕਰਨਾ। ਚਲੋ ਵਧੀਆ, ਨਾਲੇ ਲਾਗੇ ਕੰਮ ਕਰੀ ਗਏ, ਨਾਲੇ ਖੇਡੀ ਮੱਲੀ ਗਏ।
ਧੁੱਪ ਲੱਗੀ ਆ, ਮਸਾਂ ਕਿਤੇ ਆਨੰਦ ਜਿਹਾ ਆਉਣ ਲੱਗਾ। ਉਹਨੂੰ ਕਹੇ ਇਦਾਂ ਰਿਪੇਅਰ ਨਹੀਂ ਹੋਣੀ, ਇਦਾਂ ਦੇ ਮਹੀਨੇ ਡੇਢ ਮਹੀਨੇ 'ਚ ਕਰਾਂਗੇ ਆਪਾਂ। ਇੰਦਾਂ ਦਾ ਕੰਮ ਸਟਾਰਟ ਕੀਤਾ ਡੈਡੀ ਨੇ। ਇਹ ਅੰਬ ਦੀ ਪੇਂਦ ਆ, ਜਦ ਬੂਟੇ ਵਧੀਆ ਆ ਗਏ। ਹੋਰ ਕਿਹੜੀ
ਆ ਲੀਚੀ ਦੇ ਬੂਟੇ ਨੂੰ ਕੀਤਾ ਆੜੂ ਦਾ ਬੂਟਾ ਨਹੀਂ।
ਕਿੱਥੇ ਆ? ਅੱਛਾ, ਔੜੀ।
ਲੀਚੀ ਦੇ ਬੂਟੇ ਨੂੰ ਆੜੂ ਦਾ, ਇੱਕ ਉਹ ਸੇ ਦੇ ਬੂਟੇ ਨੂੰ ਕੀਤਾ ਆੜੂ।
ਹਰਾ ਤੇ ਹੋ ਗਿਆ ਇਹ।
ਹਾਂ,
ਸੇ ਦੇ ਬੂਟੇ ਨੂੰ ਕਾਹਦੀ ਕੀਤੀ?
ਇਹ ਆੜੂ ਦੇ ਕੀਤੀ ਗਿਆ ਕੀਤਾ ਜੀ। ਸਾਹ ਲੱਗੂ ਆਇਆ ਇੱਥੇ ਲਾ ਕੇ।
ਹੂੰ
ਇਹ ਛੇ ਦਾ ਬੂਟਾ ਤੇ ਨਾਲ ਫਲ ਲੱਗੂਗਾ ਆੜੂ ਦਾ ਅਗਲਾ।
ਚੱਲ ਵਧੀਆ, ਚੱਲ ਪਿਆ ਕੰਮ ਤੇ।
ਇਹ ਕੰਮ ਬਣ ਗਿਆ।
ਮਿਕਸ ਵੈਰਾਈਟੀਆਂ ਬਣ ਗਈਆਂ।
ਮਿੱਟੀ ਆੜੂ ਮਿੱਟੀ ਸੇ।
ਇੱਧਰ ਰਹਿ ਗਈ ਮਿੱਟੀ ਪਾਉਣ ਵਾਲੀ ਆਪਣੀ।
ਇਹ ਤਾਂ ਮੁੰਡੇ ਆਇਆ ਹੀ ਕੰਮ ਅੱਜ।
ਹਾਂ, ਉਹ ਕਾਗਜੀ ਨਿੰਬੂ ਵੀ ਲੱਗੇ ਤੇ ਉਹਨੂੰ ਵੀ ਸਪਰੇਅ ਮਾਰ ਦੇਣੀ।
ਪਰ ਚੌਦਾਂ ਨਾਲ ਮਾਰਦਾ ਪਰ ਕਰਨਾ ਮੈਂ ਉਹ ਕੀ ਕਰਨਾ ਕੰਮ ਕੂੜੇ ਗੋਡਾ ਦਾ
ਸਪਰੇਅ ਦਾ ਲੇਟ ਹੋ ਜਾਣਾ ਕੰਮ। ਆਵੇ ਇਹਨੂੰ ਹੀ ਪੁੱਛਣਾ ਇਹਨੂੰ, ਆਵੇ ਦਾਗ ਜੇ।
ਇਹਨੂੰ ਕਰਤੀ ਆ ਕਰਨੀ ਆਉਂਗਾ ਖੰਡਿਆ ਹੋਈ ਦਿਲ ਤੋਂ ਪੁੱਛਣਾ ਕਿ ਕਾਸਟ ਕਿਤੇ ਐਮ ਪੰਤਾਲੀ
ਹੂੰ
ਕੀ ਉਹ ਨਾ ਕਾਸਟ ਕੀ
ਮੈਨੂੰ ਤੇ ਆਪ ਨੀ ਚੇਤਾ ਰਹਿੰਦਾ। ਆ ਕੋਰੇ ਨਾ ਖਰਾਬ ਹੁੰਦੇ ਜਾਂਦੇ ਕਿ ਉਦਾਂ ਪੁੱਛਣਾ ਇਹਨੂੰ ਕਾਹਦਾ ਗਾਲਾ ਜਾ
ਨਹੀਂ। ਉਹਨਾਂ ਨੇ ਕਟਾਈ ਉਹਨੇ ਇਦਾਂ ਕਰਕੇ ਉਹਨੇ ਉਹਨਾਂ ਉਹਨੇ ਮਾਰੀ ਸੀ ਨਾ ਐਮ ਪੰਤਾਲੀ ਜੀ ਦੇ ਲੋਏ ਜੀ ਉਹ ਪੰਜੀ ਸਾਈਡ ਜਿਹੜੀ
ਗਾਲਾ ਜਾ। ਹੂੰ
ਆਹ ਸਟ੍ਰਾਬੇਰੀ ਦੇ ਉੱਤੇ।
ਚੱਲ ਪਈ ਕਿ ਨਹੀਂ ਇਹ?
ਹਾਂ, ਉਹਦੇ ਉੱਪਰ ਲੱਗਿਆ।
ਹੂੰ ਤੇ ਆਹ ਕਾਹਤੋਂ ਲਾਇਆ ਘੇਰੇ ਘੇਰੇ?
ਇਹ ਉਹਨਾਂ ਮਿਲਦੇ ਲੋਕਾਂ ਨਾ ਬੂਟੇ ਬੂਟੇ ਨਿੱਕੇ ਨਾ ਉਹ ਫੁੱਲ ਲੱਗੇ ਉਹ ਕਿੱਦਾਂ ਦੀ ਬੂਟੇ ਇਹਨਾਂ ਦੇ ਰੱਖਣੇ, ਜਿਹਨਾਂ ਦੇ ਰੱਖਣੇ ਬੂਟੇ ਰੱਖੇ, ਮੈਂ ਕਹਿੰਦਾ ਪੈਰ ਆ ਦੇਣਾ ਤੇ
ਧੁੱਪ। ਹੂੰ ਤੇ ਹੋਰ
ਉਦੋਂ ਯਾਰ ਕੀ ਤੀਹ ਲੱਗ ਗਏ ਤੇ ਫਿਰ ਗਾਂਹ ਸੌ ਲਾ ਦੇਣਾ। ਬਾਕੀ ਨਹੀਂ
ਇੱਥੇ ਐ ਵੱਟ ਤੇ ਡਰੈਗਨ ਲਾ ਦਈਏ ਫਿਰ, ਆੜੀ ਵੱਟ ਤੇ ਡਰੈਗਨ।
ਹਾਂ ਹਾਂ,
ਚਲੋ, ਨਾਲੇ ਬੰਦਾ ਦਿਮਾਗ ਰੁੱਝਾ ਰਹਿੰਦਾ। ਇਹਦੀ ਬਣਾਓ ਪੇਂਦ ਪੂੰਦੇ ਪਾਰ ਲਾਵਾਂਗੇ
ਇਹਦੀ ਲਾ ਦੇਣਾ ਅੱਜ, ਅੱਜ ਬਣਾ ਦੇਣਾ ਇਹਦੀ।
ਚਾਈਨੀਜ਼ ਦੀ।
ਹਾਂ, ਇਹਦੀ ਬਣਾ ਦੇਣਾ ਅੱਜ ਇਹ ਦੇ।
ਹੁਣ ਹੌਲੀ ਹੌਲੀ ਮਸ਼ੀਨ ਦੇੜੀ ਜਾਣ ਡਿਆ ਵਾ। ਆ ਜਾਂਦਾ ਤੇ ਚੱਲ ਮੇਰੇ ਨਾਲ ਥ੍ਰੈਸ਼ਰ ਲਦਾ ਦਿੰਦਾ ਤੇ ਮੈਂ ਚੱਲ ਜਾਂਦਾ।
ਵੈਸੇ ਤੇ ਆਪਾਂ ਲੱਗ ਲੈਣੇ ਆ।
ਹੋਰ ਕੋ ਖੜਨ ਵਾਲਾ ਹੁੰਦਾ ਕੀ ਆ।
ਹਾਂਜੀ।
ਹੁਣ ਆਪਣੇ ਜਿਹੜੇ ਵੀਰਾਂ ਨੇ ਆਪਾਂ ਨੂੰ ਸੇਵਾ ਵਾਸਤੇ, ਗੋਪੀ ਦੇ ਘਰ ਵਾਸਤੇ ਪੈਸੇ ਦਿੱਤੇ ਸੀ, ਆ ਵੇਖ ਲੈਂਦੇ ਅੰਦਰ। ਤੇ ਆ ਦਹੀਂ ਪਰਚੀ ਤੇ ਆ ਸਾਰਾ ਸਮਾਨ ਦਹੀਂ।
ਇੱਕ ਮਿੰਟ, ਆ ਤੁਹਾਨੂੰ ਵੱਖਰੀ ਦੇ ਦੇਵਾਂ ਫਿਰ ਤੇ ਇਕੱਠੇ ਦੇ।
ਤੇ ਆ ਵੀਰਾਂ ਨੇ ਆਪਾਂ ਨੂੰ ਉਤਲਾ ਸਮਾਨ ਉਹਨਾਂ ਵੀਰਾਂ ਨੇ ਦਿੱਤਾ, ਬਾਕੀ ਆਪਣੇ ਕੋਲ ਮਾਇਆ ਆਈ ਸੀ ਤੇ ਉਹ ਵੀਰ ਦੀ ਹੁਣ ਛੱਤ ਪਵਾ ਕੇ ਦਵਾਂਗੇ। ਤੇ ਬਹੁਤ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਮਾਇਆ ਦਿੱਤੀ ਆ। ਤੇ ਇੱਕ ਇੱਕ ਰੁਪਈਆ ਜਿਹੜਾ ਉਹਨਾਂ ਦਾ ਅੱਜ ਆਪਾਂ ਸੇਵਾ ਦੇ ਖਾਤੇ ਲਿਖ ਦਾਂਗੇ। ਵੀਰ ਜੀ, ਇਹ ਵੱਖਰੀ ਪਰਚੀ ਸਾਰੀ ਬਣਾ ਦਿਓ, ਪਰਚੀ ਨਾ ਵੱਖਰੀ ਬਣਾ ਦਿਓ, ਕਿੰਨੇ ਕਿੰਨੇ ਦਾ ਸਮਾਨ ਫਿਰ ਉਹ ਦੱਸ ਦਾਂਗੇ ਆਪਾਂ ਨੂੰ। ਤੇ ਇਹ ਵੀਰਾਂ ਦਾ ਨੰਬਰ ਆ, ਇੱਥੋਂ ਲੈ ਕੇ ਦਿੱਤਾ। ਵੇਖੋ ਜੀ, ਦਸਵੰਧ ਦਾ ਪੈਸਾ ਜਿਹੜਾ ਵਾ ਉਹ ਸਹੀ ਟਾਈਮ ਤੇ ਤੇ ਸਹੀ ਥਾਂ ਤੇ ਲੱਗ ਜੇ। ਹੁਣ ਮੀਂਹ ਕਣੀ ਦਾ ਮੌਸਮ ਆ ਤੇ ਵੀਰਾਂ ਦਾ ਚਲੋ ਛੱਤ ਪਵਾ ਕੇ ਦਵਾਂਗੇ। ਇੱਥੋਂ ਹੀ ਆਪਾਂ ਪੰਜ ਸੌ ਇੱਟ ਲੈ ਲਈ ਆ ਤੇ ਇੱਥੋਂ ਹੀ ਬੱਜਰੀ ਤੇ ਇੱਥੋਂ ਹੀ ਸੀਮੈਂਟ, ਸਾਰਾ ਕੁਝ ਇੱਕੇ ਥਾਂ ਤੋਂ ਮਿਲ ਗਿਆ। ਤੇ ਅੱਜ ਸਮਾਨ ਲਦਾ ਦਿੰਨੇ ਆ ਤੇ ਭਲਕੇ ਮਿਸਤਰੀ ਕਰਕੇ ਤੇ ਉਹਦਾ ਜਿਹੜਾ ਵਾ ਆਪਾਂ ਕੋਠੇ ਦਾ ਜਿਹੜਾ ਅਸੀਂ ਕੰਮ ਸੰਪੂਰਨ ਕਰਾ ਦਾਂਗੇ। ਬਹੁਤ ਬਹੁਤ ਵੀਰਾਂ ਦਾ ਧੰਨਵਾਦ। ਆਪਾਂ ਵੀਰ ਦੀ ਬੱਜਰੀ ਲੱਦਣ ਲੱਗੇ ਆ, ਖੁਦ ਆਪ ਹੀ ਸੇਵਾ ਕਰਕੇ ਨਾਲ ਲਦਾ ਦਿੰਨੇ ਆ ਤੇ ਨਾਲ ਆਪਣਾ ਸੇਵਾ ਹੋ ਜੂ ਤੇ ਨਾਲੇ ਕੰਮ ਹੋ ਜੂ। ਨਾਲੇ ਜਾਚ ਸਿੱਖਣੀ ਚਾਹੀਦੀ, ਭਲਕੇ ਕਿਤੇ ਲੋਡਰ ਲਾਡਰ ਚਲਾਉਣਾ ਪੈ ਜੇ ਤੇ ਬੰਦਾ ਫਸਟ ਕਲਾਸ ਹੋ ਜਾਂਦਾ।
ਇੱਧਰ ਹੈ ਗੋਪੀ, ਕੋਈ ਪਤਾ ਹੁੰਦਾ ਸਾਲਾ ਕੋਈ ਗੱਡੀ ਗੁੱਡੀ ਮਾਰ ਜੇ।
ਮਗਰ ਰੱਖਿਓ ਨਿਗਾਹ ਨਾ ਕੋਈ ਮਾਰ ਦਿੰਦੇ ਹੋਵੇ। ਇਹ ਵਿੱਚ ਕਹੀ ਜਾ ਕੇ ਨਿਸ਼ਾਨੀ ਪਾਉਂ ਦੱਸ ਦੇ ਉਹਨਾਂ ਨੂੰ, ਨਿਸ਼ਾਨੀ ਦੱਸ ਦੇ ਕੋਈ ਤਿੰਨ ਪੰਤਾਲੀ। ਚਲੋ ਜੀ, ਹੁਣ ਅਸੀਂ ਸੇਵਾ ਲੁੱਟ ਲਈ ਤਿੰਨਾਂ ਭਰਾਵਾਂ ਨੇ। ਹੁਣ ਜੂਸ ਜਾਸ ਪੀ ਕੇ ਚੱਲਦੇ ਪਿੰਡ ਨੂੰ, ਚਾਲੇ ਪਾਉਣੇ ਆ। ਸ਼ਹਿਰ ਦਾ ਨਾ ਨਰਵੈਲ ਮਾਹੌਲ ਹੀ ਹੋਰ ਆ ਯਾਰ, ਆਪਾਂ ਚੰਗੇ ਆ ਪਿੰਡਾਂ ਦੇ ਵਿੱਚ।
ਹੂੰ ਆਨੰਦ ਲੈਂਦੇ ਉਹਨੇ।
ਹਾਂ, ਕੀ ਉਧਰ ਇਹ ਹੋਵੇ ਕਤਰਾਂ ਚੀਕ ਚਘਾੜਾ ਜਿਹਾ ਤੇ ਕੀ ਲਟਰਮ ਪਟਰਮ ਦੇ ਨਾ ਦੁਨੀਆ ਦਾ ਕੋਈ ਸਿਸਟਮ ਹੀ ਆ।
ਹਾਂ,
ਕੋਈ ਉਧਰੋਂ ਗੱਡੀ ਵਾੜ ਨੂੰ ਫਿਰਦਾ, ਕੋਈ ਉਧਰੋਂ ਵਾੜ ਨੂੰ ਫਿਰਦਾ।
ਕੋਈ ਲੱਤਾਂ ਲਾ ਲਾ ਕੇ ਲਈ ਜਾਂਦਾ ਗਾਂਹ, ਹੋਰ ਨਹੀਂ ਕੁਛ।
ਇੱਥੇ ਤੂੰ ਬੈਠਾ ਨਾ ਕਿੰਨਾ ਚਿਰ ਕੱਲਾ ਗੱਲਾਂ ਕਰੀ ਜਾ ਤੇ ਵੇਖੀ ਹੱਸੀ ਹਾਸਾ ਹੀ ਆਈ ਜਾਣਾ। ਕਿਸੇ ਚ ਸਬਰ ਨਹੀਂ, ਮਾੜੀ ਜਿਹੀ ਬ੍ਰੇਕ ਲਾਉਣ ਦੀ ਅਗਲਾ ਵਿੱਚ ਤੁੰਨ ਕੇ ਗੱਡੀ ਉਹ ਵਾਰਦਾ ਵੇਖ ਖਲੋਇਆ।
ਹਾਂ, ਗੁਰੂਆ ਤੂੰ ਉੱਥੇ ਨਹੀਂ ਜਾਂਦਾ ਨਾ, ਵਾਲੀਬਾਲ ਕਿਤੇ ਜਾਇਆ ਕਰ, ਉੱਥੇ ਬੜਾ ਤਾਂ ਨਾ ਹਾਸਾ ਨਿਕਲੀ
ਉੱਥੇ ਬੜੀ ਰੌਣਕ
ਯਾਰ ਲੜਦੇ
ਜਾਂਦਾ ਆਪੇ ਹੀ।
ਲੱਗਦੀ ਚਾਚਾ।
ਬੜੇ ਯਾਰ।
ਨਹੀਂ ਨਾ,
ਖੁੱਲਾ ਤੇ ਚੱਜ ਨਾਲ ਚੁੱਕਿਆ ਨਹੀਂ, ਤੇ ਜਦੋਂ ਆਪਦੀ ਵਾਰੀ ਆਊਗਾ ਨਾ, ਮੇਰਾ ਥੋੜਾ ਬਾਹਰਲਾ ਹਾਸਾ ਲੱਗ
ਇੱਥੇ ਹੀ ਇੱਥੇ ਹੀ ਇੱਥੇ।
ਯਾਰ।
ਇੱਧਰ ਆਓ ਵੇ, ਇੱਥੇ ਆਪਣੇ ਬੱਤੀਆਂ ਚਾਹੀਦੀਆਂ ਜਾਂ ਚੌਂਕ ਚਾਹੀਦਾ ਯਾਰ।
ਹਾਂ,
ਆਵੇ ਘੰਟਾ ਘਰ ਦੀ ਘੜੀ ਨਹੀਂ ਲੱਗੀ, ਇਹ ਤੇ ਬੱਤੀਆਂ ਭਾਲਦਾ ਹੀ ਭੈਣ ਕਦੋਂ ਦਾ ਬਣਿਆ।
ਘੜੀ ਨਹੀਂ ਲਾਈ ਉਹਨਾਂ ਨੇ ਬਣਾ
ਹਾਂ, ਇੱਧਰ ਇਹ ਲਾਟਰੀਆਂ ਪਾਈ ਜਾਂਦੇ, ਆਪਣੀ ਲਾਟਰੀ ਤੇ ਉਹੀ ਹੁੰਦੀ ਝੋਨੇ ਵਾਲੀ।
ਨਾ
ਜੇ ਤੇ ਆਪਣੀ ਪੈ ਗਈ ਤੇ ਫਿਰ ਪੌਂ ਬਾਰਾਂ, ਨਹੀਂ ਤੇ ਫਿਰ ਹੱਥ ਝਾੜ ਕੇ ਆਪਾਂ ਬਹਿ ਜੰਨੇ।
ਇਹ ਚੱਲ ਹੈ ਯਾਰਾਂ ਦੇ ਨਹੀਂ ਧੋਖਾ ਧੋਖਾ ਏਡਾ ਨਾ।
ਪਤਾ ਨਹੀਂ ਯਾਰ, ਲੋਕ ਬੜੀਆਂ ਪਾਉਂਦੇ ਆ, ਆਪਾਂ ਨਹੀਂ ਕਦੀ ਪੰਗਾ ਲਿਆ।
ਆਪਾਂ ਕਦੀ ਨਹੀਂ ਭਾਈ
ਜੂਆ ਹੀ ਆ ਜਾਂਦੇ
ਯਾਰ ਤੂੰ ਹਿਸਾਬ ਲਾ ਲਾ, ਇਹ ਪੈਸੇ ਕਮਾਉਣ ਦਾ ਕਿੱਡਾ ਤਗੜਾ ਸਾਧਨ ਆ। ਦਸ ਦਸ ਰੁਪਈਏ ਤੇ ਜੇ ਭੈਣ ਕਿੰਨੇ ਬੰਦਿਆਂ ਨੇ ਪਾ ਦਿੱਤੇ ਤੇ ਕਿੰਨੇ ਪੈਸੇ ਇਕੱਠੇ ਹੋ ਜਾਣੇ। ਸਾਰੇ ਇੰਡੀਆ 'ਚ ਕੰਮ ਚੱਲਣ ਡਿਆ ਨਾ।
ਚੱਲਣ ਦਿਆ।
ਤੇ ਜੇ ਜੇ ਹੁਣ ਲਾ ਲਾ ਸੌ ਕਰੋੜ ਰੁਪਈਆ ਇਕੱਠਾ ਹੋ ਵੀ ਗਿਆ, ਜੇ ਦੋ ਦੇ ਵੀ ਦੇਣਗੇ ਕਿਸੇ ਨੂੰ ਤੇ ਫਾਇਦਾ ਹੀ ਆ।
ਆਹੋ।
ਆਹੋ, ਹੌਲੀ ਹੌਲੀ ਬੰਪਰ ਚੱਲਣ ਦਿਆ,
ਹਾਂ,
ਹੌਲੀ ਬੰਪਰ ਆ ਗਿਆ
ਪਰ ਸਮਝਦਾ ਨਹੀਂ ਨਾ ਕੋਈ, ਅਗਲੇ ਨੂੰ ਹੁੰਦਾ ਜੇ ਮੁਫਤ ਦਾ ਦੋ ਕਰੋੜ ਹੀ ਆ। ਪਰ ਹੈ ਵੀ ਆ ਜਿਹਨੇ ਸੌ ਦੀ ਪਾਈ, ਕਿਸਮਤ ਹੀ ਆ ਜਿਹਨੂੰ ਦੋ ਨਿਕਲ ਆਇਆ।
ਬਸ।
ਸੁਣਾ, ਇੱਧਰ ਹੀ ਚਾਚਾ ਬਣਾਉਂਦਾ।
ਹੂੰ ਯਾ ਨਹੀਂ ਨਹੀਂ ਚਾਚਾ ਦੇ ਵਿਚਾਰਾ ਦੂਜਾ ਹੀ ਆ।
ਹੂੰ
ਤੁਸੀਂ ਕਦੋਂ ਸੋਣੇ ਆ?
ਆ ਦੇਖੋ।
ਮੈਂ ਗੁਰਦੀਪ ਤੋਂ ਸੋਨਾ ਨਾ,
ਗੁਰਦੀਪ ਕਿਹੜਾ?
ਮੈਨੂੰ ਪਤਾ ਨਾ ਵੀਰ ਨੂੰ।
ਗੁਰਦੀਪ ਟੇਲਰ, ਕੰਡਾ ਜੂਲਰ ਦੇ ਲਾਗੇ।
ਹਾਂ।
ਉਹ ਲੰਮੋ ਜਿਹਾ ਫੌਜੀ।
ਹੂੰ
ਜਾਂ ਭਾਜੀ ਆਹ ਕਲਰ ਹੋਵੇ ਦਾ ਕਿਦਾਂ ਕਲਰ ਕਲਰ ਭਾਈ ਇਦਾਂ ਨਾ ਜਿਹੜੀਆਂ ਨਾ ਵੀਰੇ ਫੋਟੋਆਂ ਜਿਹੜੀਆਂ ਨਾ ਇਹ ਹਾਂ ਠੀਕ ਹੈ।
ਆਹ ਹੀ ਘਰੇ ਪਾਉਣ ਵਾਲਾ ਕੂੜਾ ਜਿਹਾ, ਘਰੇ ਪਾਉਣ ਵਾਲਾ। ਹੂੰ,
ਫੋਟੋਆਂ ਤੇ ਹੋਰ ਹੋ ਜਾਂਦਾ, ਫੋਟੋਆਂ ਤੇ
ਨਾਲ ਚੱਲ ਜੂ ਉਧਰ ਨੂੰ।
ਚਲੇ ਹੀ ਜਾਣਾ ਇਹਨੂੰ ਕੀ ਹੋਇਆ।
ਹੋਰ ਹੋ ਜਾਂਦਾ। ਇਹਨੂੰ ਕੀ ਨਾ।
ਤੇ ਮੇਰੇ ਕੋਲ ਇਹਦੇ ਰੰਗ ਦੇ ਹੈਗੇ ਤਿੰਨ, ਮੈਂ ਵੀ ਅੜ ਕੇ ਸਵਾਏ ਬੜੇ ਆ।
ਆਹ ਕੀ ਹੈ ਯਾਰ, ਕੀ ਰੇਟ ਵਾ ਇਹਦਾ?
ਹਾਂਜੀ ਵੀਰੇ।
ਇਹਦਾ
ਹੁਣ ਅਸੀਂ ਸਾਰੇ ਸ਼ਹਿਰ ਬਾਹਰ ਦੇ ਕੰਮ ਨਿਬੇੜ ਕੇ,
तो मेरे सामने दो तस्वीरें
ਗੁਰੂਆ ਤੂੰ ਫੋਨ ਹੀ ਲਾ, ਹਾਰਨ ਮਾਰਿਆ ਨੀ ਯਕਦਮ ਮੁੜ ਕੇ ਠੁੱਕਣ ਲੱਗੀ।
ये दुखद बात है जितने परिवार के साथ और और सारा ही उनका बारामती या सारा महाराष्ट्र उनका परिवार था।
ਚੱਲਦੇ ਪਿੰਡ ਨੂੰ।
ਸਾਰੀ ਸੰਗਤ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੋਰ ਸਾਰੇ ਭਰਾ ਠੀਕ ਠਾਕ ਜੀ? ਤੇ ਗਾਜੇ ਕਰੋ ਕੇਕ ਕੱਟਣੇ ਆਪਣੇ ਸ਼ਹੀਦਾਂ ਦੇ ਅਸਥਾਨ।
ਹੁਣ ਮਸ਼ੀਨ ਦਾ ਸਮਾਨ ਵੀਰਾਂ ਨੇ ਲਿਆਤਾ, ਇੱਕ ਬੈਰਿੰਗ, ਗੇਅਰ ਗਰੇਲ ਦੀ ਪਲੇਟ ਲੱਭ ਗਈ ਕਿ ਨਹੀਂ?
ਨਹੀਂ, ਉਹ ਲੋੜ ਹੀ ਨਹੀਂ ਕੱਸਣ ਦੀ, ਤੇਲ ਨਹੀਂ ਲੀਕ ਹੁੰਦਾ।
ਕਿਉਂ? ਤੇਲ ਪਲੇਟ ਹੋਊਗੀ ਤੇ ਝਟਕਾ ਝੁਟਕਾ ਵਾਜੇ, ਮੁੜ ਕੇ ਸੀਲ ਬਾਹਰ ਆਈ ਨਹੀਂ ਹੁੰਦੀ।
ਉਹ ਸੀਲ ਹੀ ਲੱਗਣੀ ਉਹਦੀ,
ਪਲੇਟ ਦਾ ਫਿਰ ਵੀ ਸੇਫਟੀ ਹੁੰਦੀ ਆ।
ਪਲੇਟ ਦੇ ਨਾਲ ਹੀ ਸੀਲ ਲੱਗਣੀ।
ਨਾ ਹੋਊ ਤੇ ਉੱਤੋਂ ਪਲੇਟ ਮੰਗਾ ਲਾ, ਜੇ ਨਹੀਂ ਹੈਗੀ ਹੁਣ ਨਹੀਂ ਲੱਭੀ, ਜੇ ਲੱਭਦੀ ਤੇ
ਨਹੀਂ, ਉਹ ਕਿ ਫੋਰਮੈਨ ਕਹਿੰਦਾ ਕਹਿੰਦਾ ਕੋਈ ਗੱਲ ਨਹੀਂ, ਲੋੜ ਹੀ ਨਹੀਂ ਆ।
ਜਾਂ ਡਬਲ ਸੀਲ ਪਾ ਦਈਏ।
ਕਹਿੰਦਾ ਕਹਿੰਦਾ ਤੇਲ ਦਾ ਚੱਕਰ ਹੁੰਦਾ ਜੀ, ਤੇਲ ਲਿਖ ਕੇ ਫੇਰ ਹੀ ਪਾਉਣੀ ਆਪਾਂ। ਕਹਿੰਦਾ ਤੇਲ ਦਾ ਨਹੀਂ।
ਚੱਲ ਠੀਕ, ਗੇਅਰ ਗੂਰ ਅੰਦਰ ਰੱਖ ਦਿਓ ਚੁੱਕ ਕੇ। ਤੇ ਮੁੰਡੇ ਇੱਧਰ ਪਲੇ ਮੈਚ ਚੱਲਣ ਡਿਆ ਵਾ, ਧਾਲੀਵਾਲ ਸਾਹਿਬ ਹੈ।
ਬਸ ਸਹੀ ਆ।
ਮੁੰਡਿਆਂ ਨੇ ਇੱਥੇ ਨੈਟ ਲਾਇਆ, ਇੱਥੋਂ ਪਤਾ ਲੱਗਦਾ ਮੁੰਡਾ ਪਾੜੇ ਖਾਂਦਾ ਵਾ, ਮਾਰਦਾ ਛਾਲ।
ਮੰਨ ਲੱਭੀ ਆਪਣਾ ਕੰਮ।
ਇਹ ਆਪਣੇ ਨਹੀਂ ਆਈਆਂ ਫਿਰ ਯਾਰ, ਉੱਥੇ ਰਹਿ ਗਈਆਂ। ਉਹਨੂੰ ਫੋਨ ਲਾ ਦੁਬਾਰਾ। ਇਹ ਕੰਪਨੀ ਨੇ ਡੈਮੋ ਪੀਸ ਘੱਲੇ ਆ ਅਰਜਨ ਟਰੈਕਟਰ ਦੇ ਸੰਗਲ ਪਾਉਣ ਨੂੰ। ਇਹ ਕੱਲ ਦੀ ਤੁਰੀ ਫਿਰਦੀ ਯਾਰ, ਤੇ ਹੁਣ ਇਹ ਡੈਮੋ ਵੇਖਦੇ ਆ, ਕਿਉਂਕਿ ਆਪਾਂ ਵੀਡੀਓ ਪਾ ਕੇ ਸ਼ਿਕਾਇਤ ਕੀਤੀ ਸੀ ਤੇ ਕੰਪਨੀ ਨੇ ਮਗਰੋਂ ਜੱਜਮੈਂਟ ਕਰਕੇ ਤੇ ਨਵੇਂ ਸੰਗਲ ਭੇਜੇ ਆ ਵੀ ਹੁਣ ਇਹਨਾਂ ਦੀ ਡੈਮੋ ਕਰਕੇ ਵੇਖਦੇ ਵੀ ਸਹੀ ਆ ਕਿ ਨਹੀਂ, ਨਹੀਂ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਾਲ ਦੇ ਆਇਆ ਕਰਨਗੇ ਜੇ ਸਹੀ ਹੋਊਗਾ। ਉਹਨੂੰ ਲਾ ਫੋਨ, ਉਹਨੂੰ ਕਹ ਯਾਰ ਉੱਥੇ ਰਹਿ ਗਈਆਂ। ਨਹੀਂ ਯਾਰ, ਜੇਬੀ 'ਚ ਪਾਉਣ ਵਾਲੀ ਚੀਜ਼ ਥੋੜਾ ਉਹ।
ਕੋਟੀਆਂ ਕਾਟੀਆਂ ਏਡੀਆਂ ਏਡੀਆਂ ਹੈਗੀਆਂ।
ਉਹ ਨਹੀਂ ਯਾਰ, ਵਾਵਾ ਹੀ ਉਹ ਮਿੰਡਿਆ ਹੀ ਤੇ ਮੁੜ ਕੇ ਸਾਨੂੰ ਪਤਾ ਨਹੀਂ ਫੋਨ ਆ ਗਿਆ ਤੇ ਮੈਂ ਚਲ ਗਿਆ।
ਨਹੀਂ, ਪਾ ਲੈਣਾ। ਲਾ ਪਾਂਡੋ ਫੋਨ ਉਹਨੂੰ ਕਹੇ ਨਹੀਂ, ਇਹ ਲੈ ਕੇ ਨਹੀਂ ਆਇਆ, ਬਰੀਜ ਗਈਆਂ ਨਾ।
ਆਹੋ, ਉਹਨੂੰ ਕਹ ਉੱਥੇ ਪਈਆਂ ਰਹਿ ਗਈਆਂ, ਤੂੰ ਗਿਆ ਨਹੀਂ ਓਏ?
ਲਾ ਲਾ ਗੱਲ ਉਹਨੇ ਕਿ ਬੈਠੇ ਰਹਿ।
ਰਾਤ ਨੂੰ ਜਾਂਦਾ ਵਾ।
ਨਹੀਂ ਆਓ।
ਹੁਣ ਜਿੱਦਾਂ ਆਪਣੇ ਮਸ਼ੀਨ ਦੀ ਜਿੰਨੀ ਮਰਜ਼ੀ ਆਪਾਂ ਸਫਾਈ ਕਰ ਲਈਏ, ਖਿਡਾਰੀ ਜ਼ਿਆਦੇ ਆ ਦੋ ਟੀਮਾਂ 'ਚ। ਉਧਰ ਇਨ ਬਾਲ ਬਾਹਰ ਹੀ ਓਏ। ਕਿੰਨੇ ਜਾਣੇ ਤੁਸੀਂ ਬਾਹਰ ਹੀ ਚੁੱਕ ਦੋਣਾ ਮਾਂ ਬਾਲ ਆਈ, ਤਿੰਨ ਚਾਰ ਜਾਣੇ ਉਤਰੇ ਬਾਹਰ ਹੀ ਚੁੱਕੀ ਜਾਓ।
ਅੱਧੇ ਬਾਹਰ ਹੋਏ ਨੇ।
ਹਾਂ, ਗੱਲ ਤੇ ਨੈਟ ਤੋਂ ਪਾਰ ਕਰਾਉਣਾ, ਤਿੰਨ ਚਾਰ ਬਾਹਰ ਖਿਲਾਰੋ, ਲੰਮੀ ਗਰਾਊਂਡ ਕਰੋ ਜੇ ਸਾਰੇ ਪੂਰੇ ਆ ਜਾਣ। ਉਹ ਹਰਜੀਤ, ਜਿੰਨੇ ਬੰਦੇ ਗਰਾਊਂਡ ਬਾਹਰ ਨੂੰ ਵਧਾ ਲਈਏ। ਹਾਂ, ਓਹੋ ਲੈ, ਕੋਈ ਚਾਹੀਦਾ ਕੰਮ ਨਾ ਕਰੀ ਕੋਈ, ਐਰੋ ਕਰਾਈ ਦੀ ਹੁੰਦੀ ਆ।
ਫੁਰਤੀ ਤਾਂ ਬੜੀ ਸਾਰਿਆਂ ਚ, ਤੂੰ ਫੁਰਤੀ ਚ ਰਹਿ।
ਜਿਹੜਾ ਜੇ ਇਹ- ਚੱਲ ਪਰਮ, ਲੈ ਆ ਗਿਆ ਓਏ, ਆ ਗਿਆ, ਬਾਲ ਤੇਰੇ ਤੇ ਆਈ ਆ।
ਪਰਮ ਕਹਿੰਦਾ ਲੱਗ ਗਿਆ ਵੇ ਫਿਰ ਜੇ।
ਪਰਮ ਦਿਆਂਦਾ ਮੇਰੇ ਸਿਰ ਤੇ ਘਲਾਓ ਬਾਲ, ਫੇਰ ਹੀ ਚੁੱਕਣੀ ਮੈਂ, ਸਰੀਰ ਨਹੀਂ ਲਾਉਣਾ ਆਈ। ਚੱਲ ਉਧਰੇ ਓਏ ਭਰਾਵਾ, ਬੇਨਤੀ ਆ ਉਧਰੇ ਮੇਰੇ ਵੀਰ, ਸਵੇਰੇ ਖਾਦ ਖੂਦ ਪਾਉਣੀ ਆ, ਆਇਓ ਸ਼ੇਰਿਆ, ਪੈਰ ਪ ਮਾਸ ਮੂਸ ਪਾੜ ਗਿਆ ਉਧਰੇ ਮੋਣ ਵੇ।
ਮੱਕੀ ਦੋ ਧਰਤੀ ਆ ਗਈ ਮੈਂ ਭਰਾ ਖੜੀ ਕਰ।
ਆ ਗਈ ਊ। ਲੈ ਓਏ ਯਾਰ, ਨਹੀਂ ਨਹੀਂ, ਤੇਰਾ ਕਸੂਰ ਆ ਯਾ ਯਾਰ। ਪਿਛਾਂਹ ਹੋਰ ਥੋੜਾ ਆ, ਉਹ ਪਿੱਛੇ ਹੋਰ ਥੋੜਾ ਆ। ਆ ਗਈ ਊ। ਆ ਵੇ ਪਲੇਅਰ ਸਾਰੇ ਖਿਡਾਰੀ ਵਾਲੇ, ਪਾਂਡੋ ਵੀ ਆ ਗਿਆ ਹੁਣ। ਨਹੀਂ ਤੇ ਉਹ ਬੰਦਾ ਕਿਹੜਾ ਬਾਲ ਚੁੱਕੂ? ਬਾਲ ਡਿੱਗਣ ਤੇ ਦੇਣਾ ਹੀ ਚਾਹੀਦਾ ਇਹਨਾਂ ਨੂੰ, ਜਿੰਨੇ ਬੰਦੇ ਹੋ ਗਏ। ਜਿੰਨੀ ਮਰਜ਼ੀ ਮਸ਼ੀਨ ਦੀ ਸਫਾਈ ਕਰ ਲਈਏ ਤੇ ਓਨੀ ਮਿੱਟੀ ਫੇਰ ਰਹਿ ਜਾਂਦੀ ਹੈ। ਹੁਣ ਅਸੀਂ ਕੀ ਕਰਦੇ ਹੁੰਦੇ ਆ, ਉਦੋਂ ਪਾਣੀ ਨਹੀਂ ਮਾਰੀਦਾ ਵੀ ਪਾਣੀ ਦੇ ਨਾਲ ਜਿਹੜੀ ਆ ਮਸ਼ੀਨ ਗਲ ਜਾਂਦੀ ਆ। ਹੁਣ ਇਹਨੂੰ ਝਾੜ ਕੇ ਮਸ਼ੀਨ ਦਾ ਸਾਰਾ ਸਮਾਨ ਕੱਢ ਕੇ ਦੁਬਾਰਾ ਇਹਨੂੰ ਧੋ ਕੇ ਤੇ ਆਪਣਾ ਸਾਰੇ ਇਹਨੂੰ ਮਾਰ ਦੇਣਾ, ਪ੍ਰਾਈਮਰ ਮਾਰ ਦੇਣਾ ਅੰਦਰ ਤੇ ਮਸ਼ੀਨ ਫੇਰ ਨਵਾਂ ਨਵੀਂ ਬਣ ਜਾਣੀ। ਜਿੰਨੀ ਮਰਜ਼ੀ ਸਫਾਈ ਕਰ ਲਈਏ, ਕਚਰਾ ਆ ਜਾਣਾ, ਮਿੱਟੀ ਘੱਟਾ ਆ ਬਹੁਤ ਜਮਾਂ ਰਹਿੰਦਾ, ਤਾਈਆਂ ਧੋਣੀ ਨਹੀਂ ਚਾਹੀਦੀ।
ਸਹੀ ਆ ਨਾ, ਕੋਈ ਚੱਕਰ ਨਹੀਂ ਹੋਣਾ।
ਉਹ ਗੈ ਡਰਮ ਦੀਆਂ ਪੱਤੀਆਂ ਵੇਖ ਘੁਮਾ ਕੇ, ਠੀਕ ਹੀ ਆ।
ਸਹੀ ਆ। ਐਡੀ ਅੱਛਾ ਹੈ, ਸਹੀ ਆ।
ਮੈਂ ਹੈਗਾ ਸੰਦ ਨਾ ਬਸ ਠੀਕ ਆ।
ਵਾਧੂ। ਇੱਕ ਕਰਮ ਵਾਲੀ ਦਾ ਲੋਹਾ ਤਾਂ ਬਹੁਤ ਟੌਪ ਦਾ ਵਾ।
ਨਹੀਂ, ਮਸ਼ੀਨ ਬੜੀ ਸੈੱਟ ਅੱਠ ਕਿਤੇ ਆਪਾਂ ਸਾਂਭ ਰੜੀ ਕੀਤੀ ਨਾ, ਗ- ਮਾਰ ਦਿੰਦੇ ਆ ਇਹ ਰਿਸ਼ਪਾਲ ਨੂੰ, ਰੰਗ ਰੂੰਗ ਨਹੀਂ ਮਾਰਦੇ।
ਅੱਠਵਾਂ ਸ- ਸੱਤਵਾਂ ਸੀਜ਼ਨ ਆ,
ਆਪਾਂ ਨੂੰ ਜੇ ਲੱਭ ਗਿਆ ਨਾ ਗੰਨ, ਮੇਰੀ ਗੱਲ ਸੁਣ, ਲੱਭ ਗਈ ਤੇ ਆਪਾਂ ਉਹ ਤੋਂ ਪੂਰਾ ਮੈਚਿੰਗ ਦਾ ਰੰਗ ਮੰਗਾ ਕੇ ਲਗਾ ਦੇਣਾ ਸਾਰੀ ਮਸ਼ੀਨ ਨੂੰ ਜਿੱਥੇ ਜਿੱਥੇ ਵੱਜਣ ਵਾਲਾ ਆ।
ਸੱਤਵਾਂ ਸੀਜ਼ਨ ਲੱਗਣ ਲੱਗਾ। ਹੂੰ। ਆਹੋ,
ਆਪਾਂ ਕਿਹੜਾ ਵੇਚਣੀਆਂ ਵਾ ਯਾਰ,
ਉਹ ਗੱਲ ਆ।
ਸਾਂਭਣੀਆਂ ਆਪਾਂ, ਸਾਂਭੀ ਹੋਈ ਮਸ਼ੀਨ ਸੋਹਣੀ ਲੱਗਦੀ।
ਮੱਕੀ ਦੇ ਆਪਾਂ ਉਦਾਂ ਨਹੀਂ ਚਲਾਉਣੀ ਜੋ।
ਮੱਕੀ ਤੇ ਹੁਣ ਐਰਕੀ ਚੱਲਣੀ ਨਹੀਂ, ਡਕਸ਼ਨਾਂ ਡੁਕਸ਼ਨ ਵਾਲਾ ਸਾਰਾ ਕੁਛ ਰਹਿਣਾ ਨਹੀਂ ਚਾਹੀਦਾ ਬਸ।
ਔਰ ਬਾਅਦ ਚੋਂ ਐਂਡ ਤੇ ਕਰਾਂਗੇ ਨਾ ਤੋੜ ਦਾਂਗੇ।
ਉਹ ਮੈਂ ਫਿੱਟ ਕਰਕੇ ਨਾ।
ਤੇ ਐਂ ਕਰ ਲਈਏ ਫਿਰ ਆਪਾਂ ਬਾਈ ਚ ਹੁੰਦੇ ਆ, ਵੇਖਣਾ ਪੈਣਾ ਪਰ ਕਈ ਵਾਰ ਦੰਦਾ ਦੁੰਦਾ ਖਰਾਬ ਹੋਇਆ ਹੁੰਦਾ ਮੁੜ ਕੇ।
ਕਿੱਦਾਂ ਪਤਾ ਹੋਰ ਮਾਰ ਲਾਂਗੇ ਲੈਟ।
ਆਹੋ, ਤੇ ਵਾਇਰਿੰਗ ਕਰਾ ਕੇ ਰਾਣੀ ਸੁੰਦਰਾ ਦੀ ਯਾਰ ਕੀ ਘੋੜੇ ਦਵੇਂ ਚਾੜੇ ਆ ਨਵੇਂ ਆਪਾਂ, ਇੱਕ ਪੁਰਾਣਾ ਇੱਕ ਨਵਾਂ ਵਾ, ਤੇ ਪਤਾ ਲੱਗ ਜੂ ਭੰਡ ਹੋਣਾ ਦਾ ਯਾਰ ਕੀ ਵੀ ਕਿਹੜੇ ਭਾਅ ਤੁਲਦੀ ਆ। ਵਾ ਤੈਨੂੰ ਪੰਡ ਇੱਕ ਗੱਲ ਦੱਸੀ, ਆਪਾਂ ਨੂੰ ਮਸ਼ੀਨ ਸਾਫ਼ ਸੁਥਰੀ ਚਾਹੀਦੀ, ਜੋਬਨ ਨੂੰ ਪਤਾ ਬਸ ਚਲਾਉਣੀ ਤੁਸੀਂ, ਕਰਨੀ ਤੁਸੀਂ, ਬਸ ਸਾਂਭ ਸੰਭਾਲ, ਕਿਉਂਕਿ ਜਿਹੜੀ ਮਸ਼ੀਨਰੀ ਆ, ਮਸ਼ੀਨਰੀ ਦੇ ਉਹਨਾਂ ਚਿਰ ਜਿੰਨਾ ਤੁਸੀਂ ਮਸ਼ੀਨਰੀ ਦੇ ਨਾਲ ਪਿਆਰ ਕਰੋਗੇ ਓਨੀ ਵਧੀਆ ਰਹੂਗੀ, ਓਨਾ ਹੀ ਸਹੀ ਆ। ਕਿਉਂਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਸਾਡੀ ਮਸ਼ੀਨਰੀ ਕਿੱਦਾਂ ਦਾ, ਇਹਦੇ 'ਚ ਨਾਟ ਆ ਕਿੱਦਾਂ ਦਾ। ਆਪਾਂ ਜਦੋਂ ਸਰ ਰਿਪੇਅਰ ਕਰਦੇ ਉਹਦੇ ਵਿੱਚ ਆਪਾਂ ਸਾਰਾ ਕੁਝ ਵੇਖਣਾ ਹੁੰਦਾ ਇਹ ਚੀਜ਼ਾਂ। ਤੇ ਅੱਜ ਆਪਾਂ ਜਿਹੜੇ ਵੀਰਾਂ ਨੇ ਆਪਾਂ ਨੂੰ ਲੈਂਟਰ ਦਾ ਸਮਾਨ ਦਿੱਤਾ ਸੀ, ਪੈਸੇ ਦਿੱਤੇ ਸੀ, ਸਾਰੇ ਵੀਰਾਂ ਦਾ ਸਾਡੇ ਪਿੰਡ Ahli ਕਲਾਂ ਦੇ ਵਿੱਚ ਸਰਪ੍ਰੀਤ ਸਿੰਘ ਸੱਬਾ ਵੀਰ, ਉਹਦੇ ਵੀ ਪੈਸੇ ਆਏ ਸੀ, ਸਾਰੇ ਵੀਰਾਂ ਦੇ ਪੈਸੇ, ਉਹਦਾ ਲੈਂਟਰ ਦਾ ਅੱਜ ਸਮਾਨ ਆਪਾਂ ਉਹਨੂੰ ਲੈ ਤਾ ਵਾ। ਤੇ ਬਾਕੀ ਹੁਣ ਮਿਸਤਰੀ ਸਾਹਿਬ ਨਾਲ ਗੱਲ ਕਰਕੇ ਕਿੱਦਣ ਉਹਦਾ ਨੀਂਹ ਪੱਥਰ, ਉਦਣ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੇ ਅੱਜ ਦਾ ਬਲੌਗ ਆਪਣਾ ਬਣ ਗਿਆ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।